ਜ਼ਮੀਨ ਦੇ ਪੈਸੇ ਪਹਿਲਾਂ ਹੁੰਦੇ ਨੇ ਕਿ ਕਬਜ਼ਾ ਪਹਿਲਾਂ ਹੁੰਦਾ ਜੀ, ਐਂ ਦੱਸੋ। ਨਹੀਂ ਫਿਰ ਜਿਹੜੀ ਜ਼ਮੀਨ ਦਾ ਮਾਲਕ ਦਾ ਰੇਟ ਮਾਲਕ ਤੈਅ ਕਰਦਾ ਕਿ ਲੋਕ?
ਕਣਕ ਵੀ ਖਰਾਬ ਹੋ ਗਈ ਇੰਨੀ।
ਸਾਡੀਆਂ ਫਸਲਾਂ ਪਹਿਲਾਂ ਹੀ ਮੱਦਣ ਲੱਗ ਰਹੇ, ਪੁੱਤਾਂ ਵਾਂਗੂ ਪਾਲੀਆਂ ਨੇ।
ਸਾਡਾ ਇੱਕ ਤਹਿਸੀਲ ਆ, ਉਹੀ ਤੋਂ ਕਬਜ਼ਾ ਕਰੂ ਸਰਕਾਰ, ਅਸੀਂ ਕੀ ਕਰਾਂਗੇ? ਅਸੀਂ ਕੁਝ ਨਹੀਂ, ਕੋਈ ਕਬਜ਼ਾ ਨਹੀਂ।
ਸਾਡੇ ਗੋਲੀਆਂ ਮਾਰੋ, ਤੁਸੀਂ ਆਏ ਹੋ, ਸਾਡੇ ਭਾਈ ਹੋ, ਚਲਾ ਦਿਓ ਡਾਂਗਾ ਸਾਡੇ ਤੇ। ਤੁਹਾਡੇ ਵੀ ਜ਼ਮੀਨਾਂ ਨੇ, ਕੱਲ ਨੂੰ ਤੁਹਾਡੀਆਂ ਜ਼ਮੀਨਾਂ ਇਹੀ ਕੰਪਨੀਆਂ ਦੱਬਣਗੀਆਂ। ਤੁਸੀਂ ਵੀ ਸਾਡੇ ਜਵਾਕ ਹੋ ਤੁਸੀਂ ਵੀ।
ਤੁਹਾਡੇ ਤੇ ਵੀ ਵਜਨ ਪਊਗਾ ਇਹ, ਕੋਈ ਗੱਲ ਨਹੀਂ ਹੈਗਾ ਯਾਰ, ਸਾਨੂੰ ਉਹ ਕਰਦੇ ਤੁਸੀਂ।
ਅੱਜ ਇਹ ਸਰਕਾਰ ਦੀ ਡਾਂਗ ਫੜ ਕੇ ਤੁਸੀਂ ਸਰਕਾਰ ਨਾਲ, ਬੇਸ਼ੱਕ ਤੁਹਾਡੀ ਮਜਬੂਰੀ ਆ, ਪਰ ਇਹ ਤੁਹਾਡੀਆਂ ਵੀ ਜ਼ਮੀਨਾਂ ਤੁਹਾਡੇ ਪਿਓ ਦਾਦਿਆਂ ਨੂੰ ਕੁੱਟਿਆ ਕਰਨਗੇ ਇਕੱਠੇ ਹੋ ਕੇ। ਗੁੰਮਰਾਹ ਕਿਉਂ ਕਰ ਰਹੇ ਆ? ਸਾਡੇ ਡਾਂਗ ਫੇਰੋ ਪਹਿਲਾਂ, ਅਸੀਂ ਗੁੰਮਰਾਹ ਕਰ ਰਹੇ ਹਾਂ। ਓਏ ਆ ਜਾਓ, ਮਾੜਾ ਜਿਹਾ ਤੁਰ ਆਓ। ਉਹ ਕਿਵੇਂ ਮੱਧ ਰਹੇ ਨੇ ਦੇਖੋ, ਪੁੱਤਾਂ ਵਾਂਗੂ ਪਾਲੀ ਫਸਲ।
ਪਹਿਲਾਂ ਗੰਢਿਆਂ ਨੂੰ ਨਹੀਂ ਆਪਾਂ ਉਹ ਕਰਦੇ, ਵੱਢਦੇ ਯਾਰ, ਭਰੀ ਵੀ ਗੰਢੇ ਲਾਉਣੇ ਨੇ, ਉਹਨੂੰ ਵੀ ਵੱਢ ਸਕਦੇ ਆਪਾਂ ਯਾਰ, ਵੀ ਕਿੱਥੇ ਉਹ ਕਰਾਂਗੇ, ਖਰਾਬ ਕਰਾਂਗੇ ਯਾਰ।
ਉਹ ਮੋਬਾਈਲ ਕੱਢ ਲਓ ਜਿਹਦੇ ਕੋਲ ਹੈਗੇ ਨੇ, ਮੋਬਾਈਲ ਚਲਾਓ। ਆਹ ਦੇਖੋ ਪੰਜਾਬ ਸਰਕਾਰ ਕੀ ਕਰ ਰਹੀ ਆ, ਦੇਖੋ ਕਿੰਨਾ ਧੱਕਾ ਪਿੰਡਾਂ 'ਚ ਆ ਕੇ।
ਅਸੀਂ ਉਸੇ ਤੇ ਗੁਜ਼ਾਰਾ ਕਰਨਾ, ਉਸੇ ਤੇ ਕੋਈ ਲੋਨ ਲੈਣਾ, ਕੋਈ ਕੁਝ ਵੀ ਕਰਨਾ, ਉਸੇ ਤੇ ਕਰਨਾ, ਅਸੀਂ ਕਰਾਂਗੇ ਵੀ ਕੀ ਇੱਥੋਂ ਦੱਸੋ।
ਅੱਜ ਸਾਨੂੰ ਮਾਰ ਕੇ ਜਾਇਓ ਉਰੋਂ ਚੰਗਾ ਬਈ, ਆ ਤਾਂ ਗਏ ਡਾਂਗਾਂ ਲੈ ਕੇ, ਮਾਰ ਕੇ ਜਾਇਓ ਸਾਨੂੰ। ਹਾਂ।
ਚਲੋ ਉੱਥੇ।
ਗੱਲਾਂ ਹੋਈ ਜਾਂਦੀਆਂ ਨੇ, ਜ਼ਮੀਨਾਂ ਪਹਿਲਾਂ ਦੱਬ ਲਓ, ਫਿਰ ਬਾਅਦ ਚ ਗੱਲਾਂ ਕਰੀ ਜਾਇਓ।
ਐ ਤਾਂ ਇਹਨਾਂ ਨੂੰ ਵੀ ਚਾਨਣ ਇਹ ਚੀਜ਼ ਦਾ ਤਾਂ ਵੀ ਮਰਾਂਗੇ ਤਾਂ ਆਪਾਂ ਵੀ।
ਦੇਖੋ। ਕੋਈ ਨਾ, ਕੋਈ ਨਾ, ਕੁਛ ਨਹੀਂ ਹੋਇਆ, ਕੁਛ ਨਹੀਂ, ਉੱਧਰ ਹੀ ਧਿਆਨ ਰੱਖੋ।
ਕੀ ਕਹਿੰਦੇ ਉਹ, ਕਿੱਥੇ ਜਾ ਗਏ ਹੈਂ ਓਏ?
ਉਹ ਮਾੜਾ ਜਿਹਾ ਸਾਈਡ ਤੇ ਆ ਜਾਓ, ਆਪਾਂ ਕਰ ਲਈਏ ਗੱਲ, ਕਿਹੜੇ ਕਿਹੜੇ ਬੰਦੇ ਜਾਣਗੇ। ਹੈਂ? ਕੀ ਕਿਹਾ?
ਜਾਣ ਕੇ ਬਦਨਾਮ ਕਰਦੇ ਨੇ।
ਪਹਿਲਾਂ ਚੁੱਪ ਕਰਕੇ ਗੱਲ ਸੁਣ ਲਓ, ਪਹਿਲਾਂ ਸਾਰੇ ਚੁੱਪ ਕਰੋ, ਸਾਰੇ ਚੁੱਪ ਕਰ ਜਾਓ।
ਉਹ ਪਾੜਦੇ ਨੇ, ਜਾਣ ਕੇ ਕਰਦੇ ਨੇ, ਜਾਣ ਕੇ।
ਉਹ ਮੇਰੀ ਗੱਲ ਸੁਣ ਲੈ ਮੇਰੀ, ਉਹ ਸਰਦਾਰ ਸਾਹਿਬ, ਉਹ ਸਰਦਾਰ ਸਾਹਿਬ, ਮੇਰੀ ਗੱਲ ਸੁਣ ਲੈ।
ਇਹਨਾਂ ਦੀ ਚਾਲ 'ਚ ਫਸਣਾ, ਇਹ ਚਾਲ ਚੱਲ ਰਹੇ ਨੇ।
ਮੇਰੀ ਗੱਲ ਸੁਣ ਲੈ। ਸਾਨੂੰ ਪਤਾ, ਸਾਰਾ ਪਤਾ ਹੈ। ਮੇਰੀ ਗੱਲ ਸੁਣ ਲੈ, ਸਾਦਾ ਬੋਲਦਾ ਜਿਵੇਂ, ਜਾਂ ਜਿੰਨੇ ਪੈਸੇ ਦਿੰਦੇ ਆ, ਇਹਦਾ ਤਾਂ ਗੱਲ ਛੱਡ। ਸਾਦਾ ਸਿਆ ਕੱਲਾ ਗੁਰਦੁਆਰੇ ਨੂੰ ਦਿੰਦਾ ਸਾਰੇ ਪੈਸੇ, ਪਰ ਆਹ ਨਾ ਕਹਿ ਵੀ ਵਿਕ ਗਿਆ ਹੈਪੀ। ਆਹ ਨਾ ਗੱਲ ਕਹਿ।
ਇਹਨਾਂ ਨੇ ਤਾਂ ਕਹਿਣੀ ਆ। ਜ਼ਮੀਨ ਦੇ ਪੈਸੇ ਪਹਿਲਾਂ ਹੁੰਦੇ ਨੇ ਕਿ ਕਬਜ਼ਾ ਪਹਿਲਾਂ ਹੁੰਦਾ ਜੀ, ਐਂ ਦੱਸੋ। ਨਹੀਂ ਫਿਰ ਜਿਹੜੀ ਜ਼ਮੀਨ ਦਾ ਮਾਲਕ ਦਾ ਰੇਟ ਮਾਲਕ ਤੈਅ ਕਰਦਾ ਕਿ ਲੋਕ? ਸਾਡੀਆਂ ਫਸਲਾਂ ਪਹਿਲਾਂ ਹੀ ਮੱਦਣ ਲੱਗ ਰਹੀਆਂ, ਪੁੱਤਾਂ ਵਾਂਗੂ ਪਾਲੀਆਂ ਨੇ।
ਸਾਡਾ ਇੱਕ ਇੱਕ ਕਿੱਲਾ, ਉਹੀ ਤਾਂ ਕਬਜ਼ਾ ਕਰੂ ਸਰਕਾਰ, ਅਸੀਂ ਕੀ ਕਰਾਂਗੇ? ਅਸੀਂ ਕੁਝ ਨਹੀਂ, ਕੋਈ ਕਬਜ਼ਾ ਨਹੀਂ।
ਸਾਡੇ ਗੋਲੀਆਂ ਮਾਰੋ, ਤੁਸੀਂ ਆਏ ਹੋ, ਸਾਡੇ ਭਾਈ ਹੋ, ਚਲਾ ਦਿਓ ਡਾਂਗਾਂ ਸਾਡੇ ਤੇ। ਤੁਹਾਡੇ ਵੀ ਜ਼ਮੀਨਾਂ ਨੇ, ਕੱਲ੍ਹ ਨੂੰ ਤੁਹਾਡੀਆਂ ਜ਼ਮੀਨਾਂ ਇਹੀ ਕੰਪਨੀਆਂ ਦੱਬਣਗੀਆਂ। ਤੁਸੀਂ ਵੀ ਸਾਡੇ ਜਵਾਕ ਹੋ ਤੁਸੀਂ ਵੀ।
ਤੁਹਾਡੇ ਤੇ ਵੀ ਵਜ਼ਨ ਪਊਗਾ ਇਹ, ਕੋਈ ਗੱਲ ਨਹੀਂ ਹੈਗਾ ਯਾਰ, ਸਾਨੂੰ ਉਹ ਕਰਦੇ ਤੁਸੀਂ।
ਅੱਜ ਇਹ ਸਰਕਾਰ ਦੀ ਡਾਂਗ ਫੜ ਕੇ ਤੁਸੀਂ ਸਰਕਾਰ ਨਾਲ, ਬੇਸ਼ੱਕ ਤੁਹਾਡੀ ਮਜਬੂਰੀ ਆ, ਪਰ ਇਹ ਤੁਹਾਡੀਆਂ ਵੀ ਜ਼ਮੀਨਾਂ ਤੁਹਾਡੇ ਪਿਓ ਦਾਦਿਆਂ ਨੂੰ ਕੁੱਟਿਆ ਕਰਨਗੇ ਇਕੱਠੇ ਹੋ ਕੇ। ਗੁੰਮਰਾਹ ਕਿਉਂ ਕਰ ਰਹੇ ਆ? ਸਾਡੇ ਡਾਂਗ ਫੇਰੋ ਪਹਿਲਾਂ, ਅਸੀਂ ਗੁੰਮਰਾਹ ਕਰ ਰਹੇ ਹਾਂ? ਓਏ ਆ ਜਾਓ, ਮਾੜਾ ਤੁਰ ਆਓ। ਉਹ ਕਿਵੇਂ ਮੱਧ ਰਹੇ ਨੇ ਦੇਖੋ, ਪੁੱਤਾਂ ਵਾਂਗੂ ਪਾਲੀ ਫਸਲ।
ਪਹਿਲਾਂ ਗੰਢਿਆਂ ਨੂੰ ਨਹੀਂ ਆਪਾਂ ਉਹ ਕਰਦੇ, ਵੱਢਦੇ ਯਾਰ, ਭਰੀ ਵੀ ਗੰਢੇ ਲਾਉਣੇ ਨੇ, ਉਹਨੂੰ ਵੀ ਵੱਢ ਸਕਦੇ ਆਪਾਂ ਯਾਰ, ਵੀ ਕਿੱਥੇ ਉਹ ਕਰਾਂਗੇ, ਕੰਮ ਖਰਾਬ ਕਰਾਂਗੇ ਯਾਰ।
ਉਧਰ ਕਰਦਾ ਕਰਕੇ ਇੱਧਰ ਆ ਵੜੇ।
ਉਹ ਮੋਬਾਈਲ ਕੱਢ ਲਓ ਜਿਹਦੇ ਲਵੇ ਹੈਗੇ ਨੇ, ਮੋਬਾਈਲ ਚਲਾਓ। ਆਹ ਦੇਖੋ ਪੰਜਾਬ ਸਰਕਾਰ ਕੀ ਕਰ ਰਹੀ ਆ, ਦੇਖੋ ਕਿੰਨਾ ਧੱਕਾ ਪਿੰਡਾਂ 'ਚ ਆ ਕੇ।
ਅਸੀਂ ਉਸੇ ਤੇ ਗੁਜ਼ਾਰਾ ਕਰਨਾ, ਉਸੇ ਤੇ ਕੋਈ ਲੂਣ ਲੈਣਾ, ਕੋਈ ਕੁਝ ਵੀ ਕਰਨਾ, ਉਸੇ ਤੇ ਕਰਨਾ, ਅਸੀਂ ਕਰਾਂਗੇ ਵੀ ਕੀ ਇੱਥੋਂ, ਦੱਸੋ।
ਅੱਜ ਸਾਨੂੰ ਮਾਰ ਕੇ ਜਾਇਓ ਉਰੋਂ, ਚੰਗਾ ਬਈ, ਆ ਤਾਂ ਗਏ ਡਾਂਗਾਂ ਲੈ ਕੇ, ਮਾਰ ਕੇ ਜਾਇਓ ਸਾਨੂੰ। ਹਾਂ।
ਚਲੋ ਉੱਥੇ।
ਗੱਲਾਂ ਹੋਈ ਜਾਂਦੀਆਂ ਨੇ, ਜ਼ਮੀਨਾਂ ਪਹਿਲਾਂ ਦੱਬ ਲਓ, ਫਿਰ ਬਾਅਦ ਚ ਗੱਲਾਂ ਕਰੀ ਜਾਇਓ।
ਐਂ ਤਾਂ ਇਹਨਾਂ ਨੂੰ ਵੀ ਚਾਨਣ ਆਏ ਚੀਜ਼ ਦਾ ਤਾਂ ਵੀ ਮਰਾਂਗੇ ਤਾਂ ਆਪਾਂ।
ਦੇਖੀ। ਕੋਈ ਨਾ, ਕੋਈ ਨਾ, ਕੁਛ ਨਹੀਂ ਹੋਇਆ, ਕੁਛ ਨਹੀਂ, ਉਧਰ ਹੀ ਧਿਆਨ ਰੱਖੋ। ਕੀ ਕਹਿੰਦੇ ਉਹ, ਕਿੱਥੇ ਜਾ ਗਏ ਹੈਂ ਓਏ?
ਉਹ ਮਾੜਾ ਜਿਹਾ ਸਾਈਡ ਤੇ ਆ ਜਾਓ, ਆਪਾਂ ਕਰ ਲਈਏ ਗੱਲ, ਕਿਹੜੇ ਕਿਹੜੇ ਬੰਦੇ ਜਾਣਗੇ। ਹੈਂ? ਕੀ ਕਿਹਾ?
ਜਾਣ ਕੇ ਬਦਨਾਮ ਕਰਦੇ।
ਪਹਿਲਾਂ ਚੁੱਪ ਕਰਕੇ ਗੱਲ ਸੁਣ ਲਓ, ਪਹਿਲਾਂ ਸਾਰੇ ਚੁੱਪ ਕਰੋ, ਸਾਰੇ ਚੁੱਪ ਕਰ ਜਾਓ।
ਉਹ ਪਾੜਦੇ ਨੇ, ਜਾਣ ਕੇ ਕਰਦੇ ਨੇ, ਜਾਣ ਕੇ।
ਉਹ ਮੇਰੀ ਗੱਲ ਸੁਣ ਲੈ ਮੇਰੀ, ਉਹ ਸਰਦਾਰ ਸਾਹਿਬ, ਉਹ ਸਰਦਾਰ ਸਾਹਿਬ, ਮੇਰੀ ਗੱਲ ਸੁਣ ਲੈ।
ਇਹਨਾਂ ਦੀ ਚਾਲ 'ਚ ਫਸਣਾ, ਇਹ ਚਾਲ ਚੱਲ ਰਹੇ ਨੇ।
ਮੇਰੀ ਗੱਲ ਸੁਣ ਲੈ। ਸਾਨੂੰ ਪਤਾ, ਸਾਰਾ ਪਤਾ ਹੈ, ਪਤਾ ਹੀ ਆ ਯਾਰ, ਚਾਲ ਹੈ। ਮੇਰੀ ਗੱਲ ਸੁਣ ਲੈ, ਸਾਦਾ ਬੋਲਦਾ ਜਿਵੇਂ, ਜਾਂ ਜਿੰਨੇ ਪੈਸੇ ਦਿੰਦੇ ਆ, ਇਹਦਾ ਤਾਂ ਗੱਲ ਛੱਡ, ਸਾਦਾ ਸਿਆ ਕੱਲਾ ਗੁਰਦੁਆਰੇ ਨੂੰ ਦਿੰਦਾ ਸਾਰੇ ਪੈਸੇ, ਪਰ ਆਹ ਨਾ ਕਹਿ ਵੀ ਵਿਕ ਗਿਆ ਹੈਪੀ, ਆਹ ਨਾ ਗੱਲ ਕਹਿ।
ਇਹਨਾਂ ਨੇ ਤਾਂ ਕਹਿਣੀ ਆ। ਜ਼ਮੀਨ ਦੇ ਪੈਸੇ ਪਹਿਲਾਂ ਹੁੰਦੇ ਨੇ ਕਿ ਕਬਜ਼ਾ ਪਹਿਲਾਂ ਹੁੰਦਾ ਜੀ, ਐਂ ਦੱਸੋ। ਨਹੀਂ ਫਿਰ ਜਿਹੜੀ ਜ਼ਮੀਨ ਦਾ ਮਾਲਕ ਦਾ ਰੇਟ ਮਾਲਕ ਤੈਅ ਕਰਦਾ ਕਿ ਲੋਕ? ਸਾਡੀਆਂ ਫਸਲਾਂ ਪਹਿਲਾਂ ਹੀ ਮੱਦਣ ਲੱਗ ਰਹੇ, ਪੁੱਤਾਂ ਵਾਂਗੂ ਪਾਲੀਆਂ ਨੇ।
ਸਾਡਾ ਇੱਕ ਤਸੀਲਾ, ਉਹੀ ਤੋਂ ਕਬਜ਼ਾ ਕਰੂ ਸਰਕਾਰ, ਅਸੀਂ ਕੀ ਕਰਾਂਗੇ? ਅਸੀਂ ਕੁਝ ਨਹੀਂ ਕੋਈ ਕਬਜ਼ਾ ਨਹੀਂ।
ਸਾਡੇ ਗੋਲੀਆਂ ਮਾਰੋ, ਤੁਸੀਂ ਆਏ ਹੋ, ਸਾਡੇ ਭਾਈ ਹੋ, ਚਲਾ ਦਿਓ ਡਾਂਗਾਂ ਸਾਡੇ ਤੇ। ਤੁਹਾਡੇ ਵੀ ਜ਼ਮੀਨਾਂ ਨੇ, ਕੱਲ੍ਹ ਨੂੰ ਤੁਹਾਡੀਆਂ ਜ਼ਮੀਨਾਂ ਇਹੀ ਕੰਪਨੀਆਂ ਦੱਬਣਗੀਆਂ। ਤੁਸੀਂ ਵੀ ਸਾਡੇ ਜਵਾਕ ਹੋ ਤੁਸੀਂ ਵੀ।
ਤੁਹਾਡੇ ਤੇ ਵੀ ਵਜ਼ਨ ਪਊਗਾ ਇਹ, ਕੋਈ ਗੱਲ ਨਹੀਂ ਹੈਗਾ ਯਾਰ, ਸਾਨੂੰ ਉਹ ਕਰਦੇ ਤੁਸੀਂ।
ਅੱਜ ਇਹ ਸਰਕਾਰ ਦੀ ਡਾਂਗ ਫੜ ਕੇ ਤੁਸੀਂ ਸਰਕਾਰ ਨਾਲ, ਬੇਸ਼ੱਕ ਤੁਹਾਡੀ ਮਜਬੂਰੀ ਆ, ਪਰ ਇਹ ਤੁਹਾਡੀਆਂ ਵੀ ਜ਼ਮੀਨਾਂ ਤੁਹਾਡੇ ਪਿਓ ਦਾਦਿਆਂ ਨੂੰ ਕੁੱਟਿਆ ਕਰਨਗੇ ਇਕੱਠੇ ਹੋ ਕੇ।
ਗੁੰਮਰਾਹ ਕਿਉਂ ਕਰ ਰਹੇ ਆ? ਸਾਡੇ ਡਾਂਗ ਫੇਰੋ ਪਹਿਲਾਂ, ਅਸੀਂ ਗੁੰਮਰਾਹ ਕਰ ਰਹੇ ਹਾਂ? ਓਏ ਆ ਜਾਓ, ਮਾੜਾ ਤੁਰ ਆਓ। ਉਹ ਕਿਵੇਂ ਮੱਧ ਰਹੇ ਨੇ ਦੇਖੋ, ਪੁੱਤਾਂ ਵਾਂਗੂ ਪਾਲੀ ਫਸਲ।
ਪਹਿਲਾਂ ਗੰਢਿਆਂ ਨੂੰ ਨਹੀਂ ਆਪਾਂ ਉਹ ਕਰਦੇ, ਵੱਢਦੇ ਯਾਰ, ਭਰੀ ਵੀ ਗੰਢੇ ਲਾਉਣੇ ਨੇ, ਉਹਨੂੰ ਵੀ ਵੱਢ ਸਕਦੇ ਆਪਾਂ ਯਾਰ, ਵੀ ਕਿੱਥੇ ਉਹ ਕਰਾਂਗੇ, ਖਰਾਬ ਕਰਾਂਗੇ ਯਾਰ।
ਉਹ ਮੋਬਾਈਲ ਕੱਢ ਲਓ ਜਿਹਦੇ ਲਵੇ ਹੈਗੇ ਨੇ, ਮੋਬਾਈਲ ਚਲਾਓ। ਆਹ ਦੇਖੋ ਪੰਜਾਬ ਸਰਕਾਰ ਕੀ ਕਰ ਰਹੀ ਆ, ਦੇਖੋ ਕਿੰਨਾ ਧੱਕਾ ਪਿੰਡਾਂ 'ਚ ਆ ਕੇ।
ਅਸੀਂ ਉਸੇ ਤੇ ਗੁਜ਼ਾਰਨ ਕਰਨਾ, ਉਸੇ ਤੁਸੀਂ ਕੋਈ ਲੂਣ ਲੈਣਾ, ਕੋਈ ਕੁਝ ਵੀ ਕਰਨਾ, ਉਸੇ ਤੇ ਕਰਨਾ, ਅਸੀਂ ਕਰਾਂਗੇ ਵੀ ਕੀ ਇੱਥੋਂ ਦੱਸੋ।
ਅੱਜ ਸਾਨੂੰ ਮਾਰ ਕੇ ਜਾਇਓ ਉਰੋਂ, ਚੰਗਾ ਬਈ, ਆ ਤਾਂ ਗਏ ਡਾਂਗਾਂ ਲੈ ਕੇ, ਮਾਰ ਕੇ ਜਾਇਓ ਸਾਨੂੰ। ਹਾਂ।
ਚਲੋ ਉੱਥੇ।
ਗੱਲਾਂ ਹੋਈ ਜਾਂਦੀਆਂ ਨੇ, ਜ਼ਮੀਨਾਂ ਪਹਿਲਾਂ ਦੱਬ ਲਓ, ਫਿਰ ਬਾਅਦ ਚ ਗੱਲਾਂ ਕਰੀ ਜਾਇਓ।
ਐਂ ਤਾਂ ਇਹਨਾਂ ਨੂੰ ਵੀ ਚਾਨਣ ਆਏ ਚੀਜ਼ ਦਾ ਤਾਂ ਵੀ ਮਰਾਂਗੇ ਤਾਂ ਆਪਾਂ।
ਦੇਖੋ।